ਫਿਰ ਤਾਂ ਤੁਸੀਂ ਫਿਰ ਬਾਕੀ ਤੁਸੀਂ ਇਹਦਾ ਮਤਲਬ ਬਾਕੀ ਨੇਸ਼ਨ ਸਟੇਟਾਂ ਨੂੰ ਕਾਪੀ ਕਰਨਾ। ਤੁਸੀਂ ਕਹਿੰਦੇ ਅਦਾਲਤ ਵੀ ਹੋਊਗੀ, ਬਾਕੀ ਬਾਕੀ ਥਾਂ ਤੇ ਸਜ਼ਾ ਨਹੀਂ, ਫਿਰ ਇਹਦਾ ਮਤਲਬ ਸਿੱਖਾਂ ਦੀ ਜਿਹੜੀ ਸਟੇਟ ਆ ਉਹ ਬਾਕੀ ਨੇਸ਼ਨ ਸਟੇਟ ਨੂੰ ਕਾਪੀ ਕਰੂਗੀ।
ਨਹੀਂ, ਮੇਰੀ ਗੱਲ ਨਹੀਂ ਤੇ ਫਿਰ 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 ਜਾਂ ਤੇ ਤੁਸੀਂ
ਫਿਰ ਤੁਹਾਡੀ ਨੇਸ਼ਨ ਸਟੇਟ ਤੇ ਉਹ ਨੇਸ਼ਨ ਸਟੇਟਾਂ 'ਚ ਕੀ ਫਰਕ ਆ?
ਸਾਡੀ ਨੇਸ਼ਨ ਸਟੇਟ ਦੇ ਵਿੱਚ ਕਿਸੇ ਨੂੰ ਧੱਕੇ ਨਾਲ ਸਿੱਖ ਨਹੀਂ ਬਣਾਇਆ ਜਾਊ। ਸਾਡੀ ਨੇਸ਼ਨ ਸਟੇਟ 'ਚ ਧੀਆਂ ਭੈਣਾਂ ਦੀ ਬੇਪਤੀ ਨਹੀਂ ਹੋਊਗੀ ਜਾਂ ਬੇਪਤੀ ਕਰਨ ਵਾਲੇ ਨੂੰ ਅਹੁਦੇ ਨਹੀਂ ਦਿੱਤੇ ਜਾਣਗੇ। ਸਾਡੀ ਨੇਸ਼ਨ ਸਟੇਟ ਦੇ ਵਿੱਚ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਨਹੀਂ ਹੋਊਗੀ। ਸਟੇਸ਼ਨ ਸਟੇਟਾਂ ਨੇਸ਼ਨ ਸਟੇਟਾਂ ਹੀ ਰਹਿਣੀਆਂ। ਮਤਲਬ ਮੈਂ ਸਮਝਦਾ ਵੀ ਇਹ ਸਾਰੀ ਦੁਨੀਆ ਕੋਲ ਹੈਗੀਆਂ ਨੇ, ਮੁਸਲਮਾਨਾਂ ਕੋਲ ਪਚਵੰਜਾ ਨੇ, ਕ੍ਰਿਸਚਨਾਂ ਕੋਲ ਸੌ ਸੌ ਦੇ ਕਰੀਬ ਹੈ, ਹਿੰਦੂਆਂ ਕੋਲ ਦੋ ਹੈ, ਤਿੰਨ ਹੈ, ਸਿੱਖਾਂ ਕੋਲ ਕਿਉਂ ਨਹੀਂ ਹੋ ਸਕਦੀ? ਮਤਲਬ ਜੇ ਫਰਜ਼ ਕਰੋ ਇਹ ਬਹੁਤ ਪਰਫੈਕਟ ਕਨਸੈਪਟ ਨਹੀਂ ਹੈਗਾ ਤੇ ਸਿੱਖ ਹੀ ਕਿਉਂ ਇਕੱਲੇ ਛਿੱਤਰ ਖਾਣ ਬੈਠ ਕੇ? ਜਦੋਂ ਦੁਨੀਆ ਬਾਰਡਰਲੈਸ ਹੋ ਜਾਊਗੀ, ਅਸੀਂ ਵੀ ਖਤਮ ਕਰ ਦਾਂਗੇ ਆਪਣਾ।
ਨੇਸ਼ਨ ਸਟੇਟ ਪਰਫੈਕਟ ਕਨਸੈਪਟ ਨਹੀਂ ਹੈਗਾ।
ਨਹੀਂ ਹੁੰਦਾ ਨੇਸ਼ਨ ਸਟੇਟ ਪਰ ਫਰਕ। ਉਹ ਪਤਾ ਕਿਉਂ ਹੈ? ਦੁਨੀਆ ਦੇ ਉੱਤੇ ਜਿਹੜਾ ਰਾਜ ਹੈ ਨਾ, ਰਾਜ ਦਾ ਸੰਕਲਪ ਹੈ, ਰਾਜ ਕਰਨਾ ਹੈ, ਉਹਦੇ 'ਚ ਕੋਈ ਨਾ ਕੋਈ ਊਣਤਾਈ ਰਹਿ ਜਾਂਦੀ ਹੁੰਦੀ ਹੈ। ਮਤਲਬ ਰਾਜ ਚੀਜ਼ ਹੀ ਇਦਾਂ ਦੀ ਹੈ। ਪਰ ਹੁਣ ਊਣਤਾਈ ਤੇ ਹੁਣ ਇੱਕ ਸ਼ਸਤਰ ਫੜੇ ਆ ਸਾਰਿਆਂ ਨੇ, ਕੋਈ ਬੰਦਾ ਤਾਂ ਮਿਸਯੂਜ਼ ਵੀ ਕਰ ਸਕਦਾ। ਇਹਦਾ ਮਤਲਬ ਸ਼ਸਤਰ ਖੋਹ ਕੇ ਰੱਖ ਲੈਣਾ ਚਾਹੀਦਾ? ਨਹੀਂ। ਕੋਈ ਡਾਕਟਰ ਬਣਦਾ ਹੈ, ਉਹ ਆਪਣੀ ਪ੍ਰੈਕਟਿਸ ਦੀ ਗਲਤ ਵਰਤੋਂ ਕਰ ਸਕਦਾ, ਇਹਦਾ ਮਤਲਬ ਡਾਕਟਰੀ ਬੰਦ ਕਰ ਦਈਏ। ਕੋਈ ਫੌਜੀ ਹੈ, ਉਹ ਫੌਜ ਦੀ ਦੁਰਵਰਤੋਂ ਕਰ ਸਕਦਾ ਹੈ। ਮਤਲਬ ਦੁਨੀਆ ਦੇ ਉੱਤੇ ਕਿਹੜਾ ਪ੍ਰੋਫੈਸ਼ਨ ਹੈ ਜਾਂ ਕਿਹੜੀ ਚੀਜ਼ ਹੈ ਜਿਹ 'ਚ ਇੰਪਰਫੈਕਸ਼ਨ ਨਹੀਂ ਹੈਗੀ? ਹੈਗੀ ਹਰ ਥਾਂ ਦੇ ਉੱਤੇ। ਪਰ ਇਹਦਾ ਅਰਥ ਹੈ ਵੀ ਸਿੱਖ ਇਕੱਲੇ ਕਿਉਂ ਸਫਰ ਕਰਨ, ਜਦੋਂ ਦੂਜੇ ਕੌਮਾਂ, ਘੱਟੋ ਘੱਟ ਦੂਜੀਆਂ ਕੌਮਾਂ ਜੇ ਸਰਵਾਈਵ ਨਾ ਥਰਾਈਵ ਨਾ ਕਰੀਆਂ, ਸਰਵਾਈਵਲ ਦਾ ਇਸ਼ੂ ਤੇ ਨਹੀਂ ਨਾ ਬਣਿਆ ਹੋਇਆ ਇਹਨਾਂ ਦਾ। ਇਹ ਤਾਂ ਨਹੀਂ ਹੈਗਾ ਵੀ ਆਉਂਦੇ ਦਸ ਸਾਲਾਂ ਤੱਕ ਹਿੰਦੂਆਂ ਦੀ ਆਬਾਦੀ ਖਤਰੇ 'ਚ ਪੈ ਜਾਊਗੀ, ਇਹ ਤਾਂ ਨਹੀਂ ਹੈਗਾ ਵੀ ਆਉਂਦੇ ਵੀਹ ਸਾਲਾਂ ਤੱਕ ਮੁਸਲਮਾਨਾਂ ਦੀ ਆਬਾਦੀ ਖਤਰੇ 'ਚ ਜਾਂ ਕ੍ਰਿਸਚਨਾਂ ਦੀ ਪੈ ਜਾਊਗੀ। ਸਿੱਖਾਂ ਤੇ ਤੇ ਡੇਂਜਰ ਬਣ ਰਿਹਾ ਨਾ। ਸੋ ਸਾਨੂੰ ਪਰਫੈਕਸ਼ਨ ਦਾ ਪਾਠ ਪੜ੍ਹਾਉਣ ਵਾਲੇ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਪਰਫੈਕਸ਼ਨ ਉੱਥੇ ਹੁੰਦੀ ਹੈ ਜਿੱਥੇ ਅਸੀਂ ਬਹੁਤ ਥਰਾਈਵ ਕਰ ਗਏ ਹਾਂ, ਤਾਂ ਸਾਨੂੰ ਹੁਣ ਪਰਫੈਕਸ਼ਨ ਲਈ ਤੁਸੀਂ ਪੁੱਛੋ ਵੀ ਤੁਸੀਂ ਪਰਫੈਕਟ ਕਿਉਂ ਨਹੀਂ ਹੋ ਰਹੇ। ਤੁਸੀਂ ਉਹਨਾਂ ਲੋਕਾਂ ਨੂੰ ਹੂੰ ਉੱਥੇ ਪਰਫੈਕਸ਼ਨ ਹੁੰਦੀ ਹੈ।
ਨਹੀਂ, ਫਿਰ ਆਈਡੀਆਜ਼ ਦੇ ਲੈਵਲ ਤੇ, ਫਿਲਾਸਫੀਕਲ ਲੈਵਲ ਦੇ ਉੱਤੇ ਇੱਕ ਇੱਕ ਪ੍ਰਿੰਸੀਪਲ ਇੱਕ ਪ੍ਰਿੰਸੀਪਲ ਪੋਜੀਸ਼ਨਾਂ ਹੁੰਦੀਆਂ ਨੇ। ਅਮਰ, ਤੁਸੀਂ ਵੀ ਪੜ੍ਹਦੇ ਲਿਖਦੇ ਹੋ ਚੀਜ਼ਾਂ ਨੂੰ ਜਾਂ ਜਾਣਦੇ ਹੋ, ਮੈਂ ਵੀ ਚੀਜ਼ਾਂ ਨੂੰ ਸਮਝਦਾ ਰਿਹਾ ਹਾਂ।
ਹੂੰ
ਫਿਰ ਪ੍ਰਿੰਸੀਪਲ ਪੋਜੀਸ਼ਨ ਕੀ ਹੈਗੀ?
ਪ੍ਰਿੰਸੀਪਲ ਪੋਜੀਸ਼ਨ ਹਮੇਸ਼ਾ ਪਰਫੈਕਟ ਹੀ ਰਹਿੰਦੀ ਹੈ। ਪ੍ਰਿੰਸੀਪਲ ਪੋਜੀਸ਼ਨ 'ਚ ਨਹੀਂ, ਉਹਦੀ ਇੰਪਲੀਕੇਸ਼ਨ ਦੇ ਵਿੱਚ ਫਰਕ ਆਉਂਦੇ ਹੁੰਦੇ ਨੇ ਹਮੇਸ਼ਾ।
ਨਹੀਂ, ਨੇਸ਼ਨ ਸਟੇਟ ਬਾਰੇ ਪ੍ਰਿੰਸੀਪਲ ਪੋਜੀਸ਼ਨ ਕੀ ਹੈ ਸਿੱਖਾਂ ਦੀ?
ਨੇਸ਼ਨ ਸਟੇਟ ਬਾਰੇ ਪ੍ਰਿੰਸੀਪਲ ਵੈਸੇ ਤੇ ਸਿੱਖਾਂ ਦਾ ਆਈਡੀਆ
ਤੁਸੀਂ ਕਹਿੰਦੇ ਪਰਫੈਕਟ ਵੀ ਨਹੀਂ ਹੈਗੀ ਨੇਸ਼ਨ ਸਟੇਟ, ਤੁਸੀਂ ਕਹਿੰਦੇ ਨੇਸ਼ਨ ਸਟੇਟ ਬਣਾਉਣੀ ਵੀ ਹੈਗੀ।
ਹਾਂ ਨਹੀਂ, ਨੇਸ਼ਨ ਸਟੇਟ ਦੇ ਵਿੱਚ ਦੇਖੋ ਆਈਡੀਆ ਕੀ ਹੈ, ਰਾਜ ਦਾ ਇੱਕ ਆਈਡੀਆ। ਜਿੱਦਾਂ ਡੈਮੋਕ੍ਰੇਸੀ, ਹੁਣ ਡੈਮੋਕ੍ਰੇਸੀ ਦਾ ਕ੍ਰਿਟੀਕ ਤੇ ਨਹੀਂ ਹੁੰਦਾ,
ਉਸ ਉਸ ਮਾਡਲ ਦਾ ਅਸਰ ਉਸ ਮਾਡਲ ਦਾ ਅਸਰ ਸਿੱਖਾਂ ਤੇ ਕਿਉਂ ਨਹੀਂ ਹੋਊਗਾ? ਕਿਉਂਕਿ ਉਹ ਬਣਿਆ ਹੋਇਆ ਉਹਦਾ ਇੱਕ ਢਾਂਚਾ ਹੈਗਾ।
ਨਹੀਂ ਹੁੰਦਾ। ਉਹਦਾ ਕਾਰਨ ਤੁਹਾਨੂੰ ਦੱਸ ਦਿੰਦਾ। ਸਿੱਖਾਂ ਦੀ ਕਲੈਕਟਿਵ ਕੌਨਸ਼ੀਅਸਨੈਸ ਦੇ ਵਿੱਚ ਜੈਨੋਸਾਈਡਲ ਇੰਪਲਸਸ ਨਹੀਂ ਹੈਗੀਆਂ, ਨਾ ਪੈਦਾ ਹੋ ਸਕਦੀਆਂ। ਉਹ ਇਤਿਹਾਸ ਤੋਂ ਪੈਦਾ ਹੁੰਦੀਆਂ, ਗੁਰਬਾਣੀ ਤੋਂ ਪੈਦਾ ਹੁੰਦੀਆਂ। ਜਿਨ੍ਹਾਂ ਦੇ ਕੋਲ ਜਿੱਦਾਂ ਦੇ ਇਤਿਹਾਸ ਹੈ, ਜਿੱਦਾਂ ਦੀ ਬਾਣੀ ਹੋਵੇ, ਉਦਾਂ ਦਾ ਪੈਦਾ ਹੁੰਦਾ। ਹੁਣ ਜਿੱਦਾਂ ਸਿੱਖਾਂ ਦੇ ਕੋਲ ਫਰੇਬ ਨਹੀਂ,
ਹਮੇਸ਼ਾ ਜੈਨੋਸਾਈਡਲ ਜਦੋਂ ਪੈਦਾ ਹੋਈਆਂ ਦੁਨੀਆ, ਚਾਹੇ ਫਾਸਿਜ਼ਮ ਆਇਆ, ਚਾਹੇ ਹਿਟਲਰ, ਮੁਸੋਲਿਨੀ, ਚਾਹੇ ਤੁਸੀਂ ਜਿਨ੍ਹਾਂ ਦੀ ਵੀ ਗੱਲ ਕਰ ਰਹੇ ਹੋ ਦੁਨੀਆ ਦੇ ਅੰਦਰ, ਉਹ ਹਾਂ ਹਾਂ ਉਹ ਉਦੋਂ ਹੋਈ ਜਿਹਨੇ ਜਿੰਨਾ ਕੋਲੇ ਪਾਵਰ ਆਈ, ਜਦੋਂ ਇਹ ਪਾਵਰ ਆਈ ਤੋਂ ਡਿਸਾਈਡ ਹੋਊਗਾ।
ਹਾਂ, ਮੁਗਲ ਅੰਪਾਇਰ ਦੇ ਵਿੱਚ ਜਦੋਂ ਹੋਇਆ, ਉਹ ਉਹ ਕਿੱਦਾਂ ਹੋਇਆ? ਮੈਂ ਸਿੱਖਾਂ ਕੋਲ, ਸਿੱਖਾਂ 'ਚ ਕਿਉਂ ਨਹੀਂ ਹੋਇਆ? ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਲਾਹੌਰ ਚੌਂਕ ਦੇ ਕਤਲੇਆਮ ਤੋਂ ਬਾਅਦ 'ਚ ਵੀ ਉਹਨੇ ਮੁਸਲਮਾਨਾਂ ਨੂੰ ਤੋਹਫੇ ਭੇਜੇ, ਇਹਦੇ ਕਤਲੇਆਮ ਕਿਉਂ ਨਹੀਂ ਕੀਤਾ ਵਾਪਸ ਦੇ ਵਿੱਚ? ਸੋ ਆਪਾਂ ਇਹ ਕਿਉਂ ਕਹਿੰਦੇ ਆ ਵੀ ਦੁਨੀਆ ਦਾ ਹਰ ਧਰਮ ਬਰਾਬਰ ਹੈ, ਹਰ ਧਰਮ ਸੇਮ ਹੈ?
ਇਹ ਤੇ ਉਹ ਆਈਡੀਆ ਨਾ, ਐਵਰੀ ਬੁੱਕ is same, ਜਿਹੜੀ ਬੁੱਕ ਪਈ ਕੋਈ ਪੜ੍ਹ ਲਓ।
ਕਨਫਲਿਕਟ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਵੀ ਮੁਸਲਮਾਨਾਂ ਨਾਲ ਕਨਫਲਿਕਟ ਤਾਂ ਬਹੁਤ ਸਾਰੇ ਰਹੇ ਨੇ।
ਰਿਹਾ ਸੀ, ਪਰ ਉਹ ਜੈਨੋਸਾਈਡ ਤੇ ਨਹੀਂ ਉਤਰਿਆ।
ਮੈਂ ਤੁਹਾਨੂੰ ਦਸ ਕਿਤਾਬਾਂ ਕਨਫਲਿਕਟ ਤਾਂ ਰਹੇ।
ਨਹੀਂ, ਉਹ ਉਹ ਜੈਨੋਸਾਈਡ ਤੇ ਨਹੀਂ ਉਤਰਿਆ, ਪਾਵਰ ਤੇ ਹੈਗੀ ਸੀ ਉਹਦੇ ਕੋਲ, ਉਹਨੇ ਜੈਨੋਸਾਈਡ ਤੇ ਨਹੀਂ ਕੀਤਾ ਕਿਸੇ ਦਾ, ਨਾ ਕਰਨ ਦਿੱਤਾ ਕਿਸੇ ਨੂੰ। ਸੋ ਇਹੋ ਹੀ ਫਰਕ ਹੁੰਦਾ, ਇੱਕ ਕੌਮ ਕੋਲ ਉਸ ਕੌਮ ਕੋਲ ਪਾਵਰ ਆਉਣੀ ਜਿਹਦੇ ਕੋਲ ਇੱਕ ਸਿਧਾਂਤ ਹੈ, ਪ੍ਰੇਮ ਦਾ ਸਿਧਾਂਤ ਹੈ ਜਿਹਦੇ ਕੋਲ, ਜਿਹਦੇ ਕੋਲ ਲੋਕਾਂ ਨੂੰ ਪਿਆਰ ਕਰਨ ਦਾ ਸਿਧਾਂਤ ਹੈ, ਜਿਹਦੇ ਕੋਲ ਐਕਸੈਪਟੈਂਸ ਦਾ ਸਿਧਾਂਤ ਹੈ ਵੀ ਠੀਕ ਹੈ, ਨਹੀਂ ਸਾਡੇ ਵਰਗੇ ਹੈਗੇ ਤੇ ਕੋਈ ਗੱਲ ਨਹੀਂ, ਇਹ ਵੀ ਹੈਗੇ ਹੀ ਸੰਸਾਰ ਦੇ ਉੱਤੇ, ਸੰਸਾਰ ਦੇ ਉੱਤੇ ਹਰ ਇੱਕ ਦਾ ਰਹਿਣ ਦਾ ਅਧਿਕਾਰ।
ਇੱਕ ਅੰਮ੍ਰਿਤਪਾਲ ਇਹ ਕਹਿੰਦਾ ਕਿ ਮੈਂ ਨਾ ਪੜ੍ਹਿਆਗਾ ਨਾ ਪੜ੍ਹਨਾਗਾ।
ਨਹੀਂ ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ। ਮੈਂ ਇਹ ਕਹਿਣਾ ਵੀ ਜਿਹੜੀ ਦੁਨਿਆਵੀ ਵਿੱਦਿਆ ਹੈ,
ਦੁਨਿਆਵੀ ਨਹੀਂ, ਕੌਮਾਂ ਦੇ ਲੀਡਰ ਤਾਂ ਦੁਨੀਆ ਨੂੰ ਪੜ੍ਹਦੇ ਨੇ, ਜਾਣਦੇ ਨੇ, ਜੋ ਪੜ੍ਹਨਗੇ ਹੀ ਨਹੀਂ ਗੇ ਤਾਂ ਅੰਡਰਸਟੈਂਡ ਕਿਵੇਂ ਕਰਨਗੇ?
ਨਹੀਂ ਨਹੀਂ ਨਹੀਂ, ਉਹ ਜ਼ਰੂਰੀ ਨਹੀਂ, ਉਹ ਜ਼ਰੂਰੀ ਹੈ ਪੜ੍ਹਨਾ। ਮੈਂ ਇਹ ਨਹੀਂ ਕਹਿੰਦਾ ਮੈਂ ਪੜ੍ਹਦਾ ਨਹੀਂ।
ਜਾਂ ਗੁਰਬਾਣੀ ਬਾਰੇ ਤੁਸੀਂ ਜਿਵੇਂ ਤੁਹਾਡੀ ਕੀ ਤੁਹਾਡੀ ਜਿੰਨਾ ਜਿਵੇਂ ਤੁਸੀਂ ਸੰਤਾਂ ਦੀ ਕਹਿੰਦੇ ਆ ਨਾ, ਜਿਵੇਂ ਤੁਹਾਡੇ ਤੇ ਇਲਜ਼ਾਮ ਵੀ ਸੰਤਾਂ ਦੀ ਨਕਲ ਕਰਦੇ ਹੋ ਤੁਸੀਂ, ਤਾਂ ਸੰਤ ਤੇ ਮਤਲਬ ਬਾਣੀ 'ਚ ਜਾਂ ਉਹਦੇ 'ਚ ਸਾਰਾ ਬਹੁਤ,
ਨਹੀਂ, ਗੁਰਬਾਣੀ ਨੂੰ ਥੋੜਾ ਜਿਹਾ ਦੁਨਿਆਵੀ ਵਿੱਦਿਆ ਤੋਂ ਵੱਖ ਰੱਖਣਾ ਚਾਹੀਦਾ। ਉਹ ਨਹੀਂ, ਉਹ ਤੇ ਇਹ ਤੁਹਾਡੀ ਪਿਛਲੀ ਇੰਟਰਵਿਊ ਦੇ ਵਿੱਚ ਕਨਫਲਿਕਟ ਪੈਦਾ ਹੋ ਗਿਆ ਕੰਠ ਦਾ। ਕੰਠ ਸ਼ਬਦ ਦਾ ਅਰਥ ਪਤਾ ਕੀ ਹੈ? ਵੀ ਜ਼ਬਾਨੀ ਯਾਦ ਹੋਣਾ। ਉਹ ਕਨਫਲਿਕਟ ਲੋਕਾਂ ਨੂੰ ਲੱਗਾ ਪੜ੍ਹਨੀ ਬਾਣੀ ਪੜ੍ਹਨੀ ਆਉਂਦੀ ਮਹਾਰਾਜ ਦੀ ਕਿਰਪਾ ਦੇ ਨਾਲ।
ਉਹ ਤਾਂ ਫਿਰ ਜਿਨ੍ਹਾਂ ਨੂੰ ਨਹੀਂ ਪਤਾ ਅਲੱਗ ਗੱਲ ਹੈ।
ਉਹ ਉਹ ਕਨਫਲਿਕਟ ਲੋਕਾਂ ਨੇ ਉਹ ਖੜਾ ਕਰ ਲਿਆ। ਪ੍ਰੋਬਲਮ ਪਤਾ ਕੀ ਹੈ? ਬਾਣੀ ਨੂੰ ਪੜ੍ਹਨਾ, ਬਾਣੀ ਦੇ ਅੱਗੇ ਸਮਰਪਣ ਰੱਖਣਾ, ਬਾਣੀ ਨੂੰ ਧਿਆਉਣਾ, ਜਾਪ ਕਰਨਾ ਉਹਦਾ, ਉਹ ਇੱਕ ਅਲੱਗ ਵਿਸ਼ਾ ਹੈ।
ਕੁਝ ਲੋਕ ਕਹਿੰਦੇ ਅਸੀਂ ਅੰਮ੍ਰਿਤਪਾਲ ਨੂੰ ਦੁਬਈ ਦੇ ਜਾਣਦੇ ਆਂਗੇ।
ਹਾਂ,
ਅੰਮ੍ਰਿਤਪਾਲ ਦੀ ਨਾ ਬੋਲੀ ਇਹੋ ਜਿਹੀ ਹੁੰਦੀ ਸੀ, ਅੰਮ੍ਰਿਤਪਾਲ ਦਾ ਨਾ ਸਟਾਈਲ ਇਹੋ ਜਿਹਾ ਸੀ, ਇਹਨੇ ਸਟਾਈਲ ਵੀ ਬਦਲ ਲਿਆ, ਬੋਲੀ ਵੀ ਬਦਲ ਲਈ, ਇਹ ਥੋੜਾ ਝੁੱਕ ਕੇ ਆਇਆ ਜਿਵੇਂ ਸੰਤ ਥੋੜਾ ਝੁੱਕ ਕੇ ਤੁਰਦੇ ਨੇ ਉਵੇਂ ਤੁਰਨ ਲੱਗ ਗਿਆ।
ਨਹੀਂ ਸਟਾਈਲ ਤੇ ਸਟਾਈਲ ਨਹੀਂ, ਇਹ ਤਾਂ ਸ਼ਾਇਦ ਮੇਰੀ ਨਾ ਹਾਈਟ ਦੀ ਵਜ੍ਹਾ ਕਰਕੇ ਇੱਕੋਦਮ ਇਨਕਰੀਜ਼ ਹੋਣ ਕਰਕੇ ਮੇਰਾ ਸ਼ੁਰੂ ਤੋਂ ਹੀ ਝੁੱਕ ਕੇ ਤੁਰਨ ਵਾਲੀ ਗੱਲ ਹੈ। ਇਹ ਮੇਰੀਆਂ ਪੁਰਾਣੀਆਂ ਵੀ ਤੁਹਾਨੂੰ ਜੇ ਕਦੇ ਮਿਲ ਜਾਣ ਤੇ ਲੱਭ ਜਾਣ।
ਪਰ ਤੁਸੀਂ ਬੋਲੀ ਬਦਲ ਲਈ, ਕਹਿੰਦੇ ਸਟਾਈਲ ਬਦਲ ਲਿਆ।
ਨਹੀਂ ਬੋਲੀ ਨਾ, ਇਹ ਇਹ ਗੱਲ ਝੂਠੀ ਹੈ। ਮੇਰੇ ਅੱਜ ਤੋਂ ਚਾਰ ਸਾਲ ਪਹਿਲਾਂ ਦੇ ਲਾਈਵ ਕੱਢ ਕੇ ਦੇਖ ਲਓ।
ਲੋਕ ਕਹਿੰਦੇ ਕਲੱਬ ਹਾਊਸਾਂ 'ਚ ਕਦੇ ਅੰਮ੍ਰਿਤਪਾਲ ਦੀ ਐ ਨਹੀਂ ਹੁੰਦਾ ਸੀ ਜਿਵੇਂ ਅੰਮ੍ਰਿਤਪਾਲ ਹੋਣਾਗਾ।
ਨਹੀਂ ਨਹੀਂ, ਤੁਸੀਂ ਦੇਖੋ ਵੀ ਇਹ ਤੇ ਉਹ ਗੱਲ ਹੋਊ, ਕਊਆ ਚਲਾ ਹੰਸ ਕੀ ਚਾਲ, ਆਪਣੀ ਵੀ ਚਾਲ ਭੂਲ ਗਿਆ। ਮੈਂ ਸੰਤਾਂ ਨੂੰ ਕਾਪੀ ਕਰਨ ਦਾ ਗੁਨਾਹ ਨਹੀਂ ਕਰ ਸਕਦਾ, ਕੀਤੀ ਨਹੀਂ ਜਾ ਸਕਦੀ। ਮੈਂ ਤੁਹਾਡੀ ਕਾਪੀ ਨਹੀਂ ਕਰ ਸਕਦਾ, ਤੁਸੀਂ ਮੇਰੀ ਨਹੀਂ ਕਰ ਸਕਦੇ। ਹੈ ਹੁਣ ਜੇ ਫਰਜ਼ ਕਰੋ ਕੋਈ ਕਹੇ ਅੰਮ੍ਰਿਤਪਾਲ ਵੱਧ ਗਿਆ ਛੇ ਫੁੱਟ ਤਿੰਨ ਇੰਚ ਤੇ ਇਹ ਕਾਪੀ ਕਰਕੇ ਵੱਧ ਗਿਆ, ਜਾਂ ਅੰਮ੍ਰਿਤਪਾਲ ਦਾ ਸਰੀਰ ਪਤਲਾ ਹੈ, ਹੁਣ ਇਹ ਤਾਂ ਨਹੀਂ ਕਿ ਪਹਿਲਾਂ ਮੇਰਾ ਸਰੀਰ ਬਹੁਤ ਮੋਟਾ ਸੀ ਹੁਣ ਪਤਲਾ ਹੋ ਗਿਆ, ਇਦਾਂ ਤੇ ਕੁਝ ਨਹੀਂ ਵਾਪਰਿਆ। ਸੋ ਇਸ ਕਰਕੇ ਜਿਨ੍ਹਾਂ ਨੇ ਦੇਖੋ ਨੁਕਸ ਲੱਭਣਾ ਉਹਨਾਂ ਮੇਰੇ ਚ ਲੱਭ ਲੈਣਾ, ਉਹਨਾਂ ਦੀ ਸੇਵਾ ਲੱਗੀ ਨੁਕਸ ਲੱਭਣ ਦੀ, ਉਹਨਾਂ ਨੂੰ ਦੂਰੋਂ ਦਿਖ ਪੈਂਦਾ ਵੀ ਆਹ ਫਲਾਣੇ ਚ ਨੁਕਸ ਹੈ, ਲੱਭਣ।
ਤੁਹਾਨੂੰ ਇਹ ਲੱਗਦਾ ਹੈਗਾ ਕਿ ਇਸ ਉਹ ਫਨੋਮਨਾ ਸੀ ਕਿ ਇਹ ਫਨੋਮਨੇ ਨਾਲ ਮੈਂ ਮੈਚ ਕਰ ਦੂੰਗਾ ਤਾਂ ਜਲਦੀ ਐਕਸਲਰੇਟ ਹੋ ਕੇ ਲੋਕ ਜੁੜਨਗੇ?
ਨਹੀਂ ਨਹੀਂ, ਇਦਾਂ ਨਹੀਂ ਹੁੰਦਾ, ਨਾ ਕੋਈ ਕਲੇਮ ਕਰਦਾ ਹੁੰਦਾ।
ਜਿਵੇਂ ਕਿ ਇੱਕ ਤੁਹਾਡੇ ਅੰਮ੍ਰਿਤ ਵਾਲੇ ਮਸਲੇ ਨੂੰ ਇਵੈਂਟ ਕਿਹਾ ਗਿਆ ਕਿ ਇਵੈਂਟ ਬਣਾ ਦਿੱਤਾ ਅੰਮ੍ਰਿਤ ਨੇ। ਦੱਸੋ, ਇਹ ਤਾਂ ਬਖਸ਼ਿਸ਼ ਹੁੰਦੀ ਹੈ ਗੁਰੂ ਦੀ, ਇਹ ਤਾਂ ਬਹੁਤ ਡੂੰਘੀ ਗੱਲ ਹੁੰਦੀ ਹੈ, ਇਹ ਤਾਂ ਬਹੁਤ ਸੈਕਰਡ ਗੱਲ ਆ।
ਤੇ ਸੇਕਰਡ ਸੇਕਰਡ ਇਵੈਂਟ ਕਿਉਂ ਨਹੀਂ ਹੋਣਾ ਚਾਹੀਦਾ?
ਰਿਲੀਜੀਅਸ ਰਿਲੀਜਨ ਤਾਂ ਹੁੰਦਾ ਹੀ ਸੈਕਰਡ ਆ।
ਪਵਿੱਤਰਤਾ ਦਾ ਇੱਕ ਇਵੈਂਟ ਕਿਉਂ ਨਹੀਂ ਹੋਣਾ ਚਾਹੀਦਾ? ਮੈਂ ਉਹਨਾਂ ਨੂੰ ਪੁੱਛਦਾ, ਸਵਾਲ ਕਰਦਾ ਵੀ ਤੁਸੀਂ ਫਿਲਮਾਂ ਵਾਲੇ ਨਚਾਰ ਇਵੈਂਟ ਕਰ ਸਕਦੇ ਜੋ, ਹੈਂ ਕੋਈ ਨੱਚਣ ਵਾਲਾ ਇਵੈਂਟ ਕਰ ਸਕਦਾ ਹਜ਼ਾਰ ਲੋਕਾਂ ਨੂੰ ਜੋੜ ਕੇ, ਕੋਈ ਸ਼ਰਾਬਾਂ ਪੀਣ ਵਾਲੇ ਇਕੱਠੇ ਖਲੋ ਕੇ, ਤੇ ਅਸੀਂ ਇਕੱਠਿਆਂ ਨੇ ਅੰਮ੍ਰਿਤ ਛਕ ਲਿਆ, ਉਹਦੇ ਚ ਗੁਨਾਹ ਕੀ ਹੋ ਗਿਆ?
ਪਰ ਐਂ ਕਦੇ ਪਹਿਲਾਂ ਨਹੀਂ ਹੋਇਆ, ਇਵੈਂਟ ਨਹੀਂ ਬਣਾਇਆ ਕਿਸੇ ਨੇ।
ਕਿਉਂ ਨਹੀਂ ਹੋਇਆ? ਨਾ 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 ਨਾ, ਉਦੋਂ ਟੀਵੀ ਮੀਡੀਆ ਨਹੀਂ ਸੀ ਹੁੰਦਾ, ਦਸ ਦਸ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਉਂਦੇ ਰਹੇ ਇੱਕ ਦਿਨ ਦੇ ਵਿੱਚ। ਟੀਵੀ ਮੀਡੀਆ ਹੁਣ ਆ ਗਿਆ, ਅਸੀਂ ਕੀ ਇਵੈਂਟ ਬਣਾਇਆ? ਕੋਈ ਉੱਥੇ ਪ੍ਰੋਫੈਸ਼ਨਲ ਮੀਡੀਆ ਨੂੰ ਸੱਦਿਆ ਨਹੀਂ। ਅਸੀਂ ਜਾ ਕੇ ਕਿਹਾ ਜਥੇ ਦੇ ਰੂਪ 'ਚ ਅੰਮ੍ਰਿਤ ਛਕਣਾ ਵੀ ਵੱਧ ਤੋਂ ਵੱਧ ਲੋਕ ਪ੍ਰੇਰਿਤ ਹੋ ਕੇ ਨਾਲ ਜੁੜਨ ਸਿੱਖੀ ਦੀ ਲਹਿਰ ਦੇ। ਸੋ ਉਹਦੇ 'ਚ ਨੌਜਵਾਨ ਆਏ, ਨੌਜਵਾਨਾਂ ਨੇ ਅੰਮ੍ਰਿਤ ਛਕਿਆ। ਹੋਰ ਇਵੈਂਟ ਕੀ ਸੀ? ਜਥਿਆਂ ਦੇ ਨਾਲ ਆਪ ਗਏ, ਆਪ ਜਾ ਕੇ ਅੰਮ੍ਰਿਤ ਛਕਿਆ। ਹੁਣ ਵੀ ਜਥੇ ਲੈ ਕੇ ਜਾਵਾਂਗੇ, ਅੰਮ੍ਰਿਤ ਛਕਾਵਾਂਗੇ ਨੌਜਵਾਨਾਂ ਨੂੰ। ਇਹਨੂੰ ਜੇ ਕੋਈ ਇਵੈਂਟ ਸਮਝਦਾ ਤੇ ਵਧੀਆ ਗੱਲ, ਉਹਨੂੰ ਇਵੈਂਟ ਸਮਝਣਾ ਚਾਹੀਦਾ।
ਸਿੱਧੂ ਮੂਸੇਵਾਲਾ ਇੱਕ ਗੱਲ ਕਹਿੰਦਾ ਸੀਗਾ ਕਿ ਸਾਡਾ ਵੀ ਹੈ ਪੰਥ ਕੱਲਾ, ਤੁਹਾਡਾ ਨਹੀਂ ਹੈ, ਹਨਾ?
ਸਰ ਨਹੀਂ, ਠੀਕ ਹੈ, ਸਾਰਿਆਂ ਦਾ।
ਫਿਰ ਮੈਂ ਇਹੀ ਕਹਿ ਰਿਹਾ ਹੈਗਾ ਕਿ ਜਿਹੜੇ ਤੁਸੀਂ ਪੰਥ ਚੋਂ ਕਹਿ ਰਹੇ ਹੋ, ਜਦੋਂ ਜਦੋਂ ਸਿੱਖ ਰਿਪਬਲਿਕ ਹੋਊਗਾ
ਨਹੀਂ, ਮੈਂ ਇੱਥੇ ਤੁਹਾਡੀ ਤੁਹਾਡੀ ਨਿਗਾਹ ਦੇ ਵਿੱਚ ਇੱਥੇ ਮੋਨੇ ਮੁੰਡੇ ਵੀ ਹੈਗੇ ਆ, ਇਹ ਨਾਲ ਤੁਰੇ ਫਿਰਦੇ ਆ। ਪਰ ਪ੍ਰੋਬਲਮ ਪਤਾ ਕਦੋਂ ਆਉਣੀ ਹੈ? ਜਦੋਂ ਇਹ ਕਹਿਣਗੇ ਵੀ ਅਸੀਂ ਮੋਨੇ ਹੀ ਆ, ਇਦਾਂ ਹੀ ਰਹਿਣਾ, ਠੀਕ ਹੈ, ਸਦੀਵੀ ਉਮਰ ਤੱਕ, ਤੇ ਪੰਥ ਤੇ ਸਾਡਾ ਉਹਨਾਂ ਬਰਾਬਰ ਦਾ। ਇਹ ਪ੍ਰੋਬਲਮ ਇਹ ਆਪਣੇ ਚ ਵਿਕਾਰ ਰਹਿ ਗਿਆ। ਕੋਈ ਸ਼ਰਾਬੀ ਬੰਦਾ ਕਹੇ ਵੀ ਮੈਂ ਸ਼ਰਾਬ ਹੀ ਪੀਣੀ ਪਰ ਮੈਨੂੰ ਸ਼ਰਾਬੀ ਨਾ ਆਖੋ। ਮਹਾਰਾਜ ਨੇ ਕਿਹਾ ਵੀ ਪਤਿਤ ਨਹੀਂ ਹੋਣਾ, ਕੇਸ ਰੱਖਣ ਦਾ ਹੁਕਮ ਮੈਂ ਤੇ ਨਹੀਂ ਦਿੱਤਾ, ਮਹਾਰਾਜ ਨੇ ਦਿੱਤਾ ਨਾ। ਤੇ ਜੇ ਮਹਾਰਾਜ ਦਾ ਹੁਕਮ ਨਹੀਂ ਕੋਈ ਮੰਨਦਾ ਤੇ ਮੈਂ ਤੇ ਬੇਨਤੀ ਕਰ ਸਕਦਾ ਵੀ ਭਾਈ ਮੰਨੋ। ਤੇ ਜੇ ਕੋਈ ਉਹਦੇ ਬਾਵਜੂਦ ਕਹੇ ਵੀ ਨਹੀਂ ਅਸੀਂ ਨਹੀਂ ਮੰਨਣਾ, ਤੇ ਅਸੀਂ ਇਹ ਤੇ ਨਹੀਂ ਹੈਗਾ ਵੀ ਹੁਣ ਇਹਨਾਂ ਨੂੰ ਨਾਲ ਹੀ ਤੁਰੇ ਫਿਰਦੇ ਸਿੰਘ ਜਦੋਂ ਕਿਸੇ ਜਿਹਦੇ ਫਰਜ਼
ਨਹੀਂ, ਫਿਰ ਉਹਨਾਂ ਨੂੰ ਬਾਹਰ, ਮੈਂ ਉਹੀ ਕਹਿ ਰਿਹਾ, ਉਹਨਾਂ ਨੂੰ ਬਾਹਰ ਕਰ ਦੋਗੇ।
ਨਹੀਂ ਨਹੀਂ ਬਾਹਰ ਕਿਉਂ ਕਰਨਾ ਕਿਸੇ ਨੂੰ? ਇਹ ਤੇ ਮਹਾਰਾਜ ਨੇ ਬਖਸ਼ਿਸ਼ ਕਰਨੀ ਹੈ, ਜਿਹਦੇ ਤੇ ਵੀ ਕਰਨੀ ਹੈ।
ਇਹ ਤਾਂ ਹੁਣ ਵਿਆਖਿਆ ਨਾ ਕਿਸੇ ਦੀ, ਕੋਈ ਕਹੇਗਾ ਜੀ ਮੇਰੀ ਵਿਆਖਿਆ ਫਲਾਣੇ ਨੇ ਕਰਤੀ, ਹੁਣ ਮੈਂ ਕੀ ਮੈਂ ਮੈਂ ਤਾਂ ਇਹੋ ਜਿਹਾ ਨਹੀਂ ਆ, ਅੰਮ੍ਰਿਤਪਾਲ ਨੇ ਮੇਰੀ ਇਹ ਵਿਆਖਿਆ ਕਰਤੀ।
ਮੈਂ ਨਹੀਂ ਕੀਤੀ ਕਿਸੇ ਦੀ ਵਿਆਖਿਆ।
ਮੰਨ ਲਓ
ਨਹੀਂ, ਕੋਈ ਕੋਈ ਕਿੱਦਾਂ ਦਾਅਵਾ ਕਰ ਦੂ ਮੈਂ ਵਿਆਖਿਆ ਕੀਤੀ, ਜਦੋਂ ਮਹਾਰਾਜ ਨੇ ਵਿਆਖਿਆ ਕੀਤੀ ਹੈ। ਬਿਨ ਸ਼ਸਤਰਨ ਕੇਸਨ ਦੀ ਉਹਨਾਂ ਦੇ ਦਰੇ ਮੈਂ ਲਿਖਿਆ। ਮਹਾਰਾਜ ਨੇ ਕਿਹਾ ਨਾ ਵੀ ਸ਼ਸਤਰਾਂ ਤੇ ਕੇਸਾਂ ਤੋਂ ਬਿਨਾਂ ਮੈਂ ਦਰ ਨਹੀਂ ਦੇਣੇ। ਫਿਰ ਤੁਸੀਂ ਕੱਲ ਨੂੰ ਕਹੋ ਵੀ ਗੁਰੂ ਯਾਰ ਇੰਨਾ ਵਿਤਕਰਾ ਕਰਦਾ ਸਾਡੇ ਨਾਲ, ਵੀ ਉਹ ਕਹਿੰਦਾ ਮੈਂ ਸ਼ਸਤਰਾਂ ਤੇ ਕੇਸਾਂ ਤੋਂ ਬਿਨਾਂ ਦਰਸ਼ਨ ਨਹੀਂ ਦੇਣੇ ਕਿਸੇ ਨੂੰ। ਮਤਲਬ ਇਹ ਆ ਵੀ ਧਰਮ ਤੋਂ ਦੂਰੀ ਇੰਨੀ ਬਣ ਗਈ ਹੈ ਲੋਕਾਂ ਦੀ।
ਪੰਥ ਸਭ ਦਾ ਗਾ,
ਸਭ ਦਾ ਪੰਥ, ਪੰਥ ਸਭ ਦਾ ਸਾਂਝਾ ਹੈ। ਪੰਥ ਦੇ ਵਿੱਚ ਚੰਗੇ ਮਾੜੇ ਬੰਦੇ ਸਭ ਹੀ ਆਉਣੇ ਆ, ਹੈਂ। ਪੰਥ ਦੇ ਵਿੱਚ
ਫਿਰ ਪੰਥ ਦੇ ਸ਼ਖਸੀਅਤਾਂ ਨੂੰ ਟਰੋਲ ਕਰਨਾ ਉਹਨਾਂ ਨੂੰ ਹੂੰ ਐ ਹੁੰਦਾ ਰਿਹਾ ਹੈਗਾ।
ਨਹੀਂ ਨਹੀਂ ਕਿਸੇ ਨੂੰ ਟਰੋਲ ਨਹੀਂ ਕੀਤਾ, ਕਿਸੇ ਨੂੰ ਕੋਈ ਟਰੋਲ ਨਹੀਂ ਕੀਤਾ। ਨਹੀਂ ਤੁਸੀਂ ਦੱਸੋ।
ਪਹਿਲਾਂ ਤਾਂ ਤੁਸੀਂ ਜਦੋਂ ਜਦੋਂ ਇਸ ਰੂਪ 'ਚ ਨਹੀਂ ਆਏ ਸੀ,
ਨਹੀਂ, ਮੇਰੀ ਬੋਲੀ ਸ਼ੁਰੂ ਤੋਂ ਇਹੋ ਰਹੀ ਹੈ, ਲਹਿਜਾ ਸ਼ੁਰੂ ਤੋਂ ਇਹੋ ਰਿਹਾ, ਤਾਂਹੀਓ ਮੈਂ ਕਹਿ ਰਿਹਾ ਟਰੋਲ ਕਿਸੇ ਨੂੰ ਮਾੜਾ ਸ਼ਬਦ ਨਹੀਂ ਬੋਲਿਆ ਕਿਸੇ ਬੰਦੇ ਨੂੰ।
ਜੇ ਟਰੋਲ ਕਰਦੇ ਉਹਨਾਂ ਬਾਰੇ ਕੀ ਸੋਚਦੇ ਹੋ ਤੁਸੀਂ?
ਮੈਨੂੰ ਲੋਕ ਟਰੋਲ ਕਹਿੰਦੇ ਰਹੇ ਟਵਿੱਟਰ ਦੇ ਉੱਤੇ, ਤੂੰ ਟਰੋਲ ਕਰਦਾ ਹੈ। ਤੇ ਮੈਨੂੰ ਮੈਨੂੰ ਪੁੱਛੋ ਵੀ ਜੇ ਕਿਸੇ ਸ਼ਖਸੀਅਤ ਪ੍ਰਤੀ ਮਾੜਾ ਲਫ਼ਜ਼ ਨੀਵੇਂ ਪੱਧਰ ਦਾ ਵਰਤਿਆ ਫਿਰ ਕੋਈ ਗੱਲ ਹੋ ਸਕਦੀ ਹੈ, ਹੈਂ। ਜੇ ਕਿਸੇ ਦਾ ਕ੍ਰਿਟਿਸਿਜ਼ਮ ਕਰ ਦਿੱਤਾ ਜਾਂ ਕਿਸੇ ਨੂੰ ਮੈਂ ਕਹਿ ਵੀ ਸਿੱਖੀ ਦੀ ਆਹ ਗੱਲ ਹੈ ਤੇ ਇਦਾਂ ਕਰਨੀ ਚਾਹੀਦੀ ਹੈ, ਮੈਨੂੰ ਲੋਕਾਂ ਨੇ ਟਰੋਲ
ਜਿਹੜੇ ਸਿੱਖਾਂ ਦੇ ਟਰੋਲਰ ਨੇ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਨਹੀਂ। ਉਹ ਦੇਖੋ ਜਿਹੜੇ ਕੋਈ ਕਰੀ ਜਾਂਦਾ, ਮੈਂ ਕਹਿੰਦਾ ਵੀ ਕੋਈ ਨਹੀਂ, ਉਹ ਸਾਰਿਆਂ ਦੀ ਸੇਵਾ ਲੱਗੀ ਹੈ। ਸਾਡਾ ਵੀ ਕਰੀ ਜਾਂਦੇ ਨੇ ਲੋਕ ਟਰੋਲ ਵੀ ਫਲਾਣਾ ਤੁਸੀਂ ਇਵੈਂਟ ਬਣਾਤਾ, ਫਲਾਣ ਕਰਤਾ, ਢੀਂਗ ਕਰ ਦਿੱਤਾ, ਹਨਾ। ਇਹ ਟਰੋਲਿੰਗ ਟਰੋਲਿੰਗ ਹੀ ਹੈ।
ਨਹੀਂ, ਪਰ ਧਮਕੀਆਂ ਦੇਣ ਤੱਕ, ਮਤਲਬ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੇ ਤੁਸੀਂ ਕਹਿੰਦੇ ਹੋ ਨੀਵੇਂ ਪੱਧਰ ਤੇ ਨਹੀਂ ਜਾਣਾ ਚਾਹੀਦਾ, ਇਸ ਤਰ੍ਹਾਂ ਦੀਆਂ ਬਹੁਤ ਸਾਰੇ ਲੋਕਾਂ ਨੂੰ ਆਉਂਦੀਆਂ ਨੇ।
ਧਮਕੀ ਕਿਹਨੂੰ ਨਹੀਂ, ਉਹ ਕੋਈ ਕਿਸੇ ਨੂੰ ਦੇਈ ਜਾਵੇ, ਸਾਡਾ ਉਹਦੇ ਚ ਕੀ ਹੈ? ਅਸੀਂ ਮੈਂ ਆਪਣੇ ਮੈਂ ਤੇ ਮੈਂ ਤੇ ਨਹੀਂ ਕਲੇਮ ਕਲੇਮ ਕੋਈ ਨਹੀਂ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕਲੇਮ ਆ ਨਾ ਹੁਣ punjab ਤੇ ਤੁਹਾਡਾ ਸਿੱਖਾਂ ਤੇ।
ਮੈਂ ਫਿਰ ਵੀ ਇੱਕ ਬੇਨਤੀ ਕਰਨੀ ਹੈ ਸੰਗਤਾਂ ਨੂੰ ਜਿਹੜੇ ਮੈਨੂੰ ਪ੍ਰੇਮ ਕਰਨ ਵਾਲੇ ਆ, ਮੈਨੂੰ ਕੋਈ ਗਾਲਾਂ ਕੱਢੀ ਜਾਵੇ, ਮਾੜਾ ਬੋਲੀ ਜਾਵੇ, ਕਿਸੇ ਨੇ ਕਿਸੇ ਨੂੰ ਕੁਝ ਨਹੀਂ ਕਹਿਣਾ। ਸਾਰਥਿਕ ਭਾਸ਼ਾ 'ਚ ਗੱਲ ਕਰੋ ਜੇ ਹੋ ਸਕਦੀ, ਨਹੀਂ ਹੁੰਦੀ ਤਾਂ ਨਾ ਕਰੋ।
ਜੇ ਮੈਂ ਤੁਹਾਡਾ ਇੰਟਰਵਿਊ ਕੀਤਾ, ਤੁਹਾਨੂੰ ਸਵਾਲ ਕੀਤੇ, ਕਿਸੇ ਨੂੰ ਇਤਰਾਜ਼ ਹੋ ਸਕਦਾ ਇਹ ਸਵਾਲ ਕਿਉਂ ਕਰਦੇ?
ਉਹ ਤੇ ਦੇਖੋ, ਮੈਂ ਕਹਿੰਦਾ ਵੀ ਸਵਾਲ ਹੋਣ, ਮੈਂ ਤੇ ਆਪ ਕਹਿੰਦਾ, ਮੈਂ ਤੁਹਾਨੂੰ ਬੈਕ ਚੈਨਲ ਤੇ ਵੀ ਕਿਹਾ ਵੀ ਸਵਾਲ ਸਖਤ ਹੋਣੇ ਚਾਹੀਦੇ ਆ।
ਉਹ ਫਿਰ ਹੂੰ ਹਾਂ, ਤੁਸੀਂ ਤਾਂ ਕਿਹਾ ਵੀ ਸਾਰੇ ਸਵਾਲ ਹੋਣੇ ਚਾਹੀਦੇ ਆ। ਵਧੀਆ ਇੰਟਰਵਿਊ।
ਹਾਂ, ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਵੀ ਮੈਂ ਵੀ ਚਾਹੁੰਦਾ ਵੀ ਮੈਨੂੰ ਸਵਾਲ ਹੋਣ, ਪਰ ਮੈਂ ਇਹ ਨਹੀਂ ਚਾਹੁੰਦਾ ਵੀ ਯੂਜ਼ਲੈਸ ਸਵਾਲ ਹੋਣ। ਮੈਂ ਇਹ ਨਹੀਂ ਚਾਹੁੰਦਾ ਵੀ ਕੋਈ ਬੇਸਲੈਸ ਗੱਲਾਂ ਕਰਨ ਤੁਰ ਪਏ ਵੀ ਫਲਾਣਾ ਜੀ ਇਹ ਤੇ ਉੱਥੇ ਡਰਾਈਵਰੀ ਕਰਦਾ ਸੀ। ਹੁਣ ਇਸ ਗੱਲ ਤੇ ਵੀ ਹੋਇਆ ਆਪਣੀ।
ਮੈਂ ਤੁਹਾਨੂੰ ਕੋਈ ਯੂਜ਼ਲੈਸ ਸਵਾਲ ਤਾਂ ਨਹੀਂ ਕੀਤਾਗਾ ਸਾਰੇ।
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਵੀ ਤੁਸੀਂ
ਮੈਂ ਤਾਂ ਕਨਸੈਪਟ ਤੇ ਆਉਣ ਸਾਰ ਹੀ ਤੁਹਾਨੂੰ ਕਿਹਾ ਕਿ ਮੈਂ ਅੱਜ ਕਨਸੈਪਚੁਅਲ ਗੱਲ ਕਰਨੀ ਆ, ਤੁਸੀਂ ਕਿਹਾ ਠੀਕ ਹੈ।
ਗੱਲ ਵਧੀਆ ਹੋਈ ਆਪਣੀ। ਹੁਣ ਉਹਦੇ 'ਚ ਆਈਡੀਆ ਕੀ ਹੈ? ਹੁਣ ਆਪਣਾ ਇਹ 'ਚ ਕਨਕਲੂਜਨ ਕੀ ਨਿਕਲਿਆ ਵੀ ਬੇਸਿਕਲੀ ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕੀਤੀ, ਮੈਂ ਜੋ ਗੱਲ ਸਿੱਖੀ ਦੀ ਵਿਚਾਰਧਾਰਾ 'ਚ ਹੈਗੀ ਉਹ ਕੀਤੀ, ਇਤਿਹਾਸ ਤੋਂ ਲਈ ਹੈ। ਹੁਣ ਕਈ ਬੰਦੇ ਜਿਹੜੇ ਇਤਿਹਾਸ ਤੋਂ ਦੂਰੀ ਬਣਾ ਕੇ ਬੈਠ ਗਏ, ਜਿਨ ਕਿਉਂਕਿ ਹੁਣ ਜਾਂ ਤੇ ਇੱਕ ਮੇਰਾ ਮਨ ਮੇਰਾ ਮਨ ਕਿਸੇ ਵੇਲੇ ਸਦਾ
ਹੁਣ ਜਿਹੜੇ ਬੰਦੇ, ਮੈਂ ਵੈਸੇ ਚਲੋ ਆਪਾਂ ਆਈ ਜਾਂਦੇ ਇਸ ਗੱਲ ਦੇ ਉੱਤੇ, ਜਿਹੜੇ ਗਰੁੱਪ ਬੈਠੇ ਨੇ punjab, ਮੈਂ ਪਿਛਲੀ ਵਾਰ ਵੀ ਇਹ ਕਿਹਾ ਸੀ ਤੁਹਾਨੂੰ, ਜਿਹੜੇ ਗਰੁੱਪ ਬੈਠੇ ਨੇ, ਮੈਂ ਦਲਜੀਤ ਬਿੱਟੂ ਹੋਰਾਂ ਦਾ ਸਭ ਤੋਂ ਵੱਡਾ ਗਰੁੱਪ ਮੰਨਿਆ ਜਾਂਦਾ ਸੀ ਇੱਕ ਦੌਰ 'ਚ, ਤੁਹਾਨੂੰ ਵੀ ਪਤਾ ਹੀ ਹੈ, ਚਰਚਿਤ ਗਰੁੱਪ ਰਿਹਾ ਹੈਗਾ। ਫਿਰ ਆਪਣਾ ਦਲ ਖਾਲਸਾ ਹੋਰ ਨੇ, ਇਹਨਾਂ ਨੇ ਸਾਰਿਆਂ ਨੇ ਮੂਵਮੈਂਟ ਦੇਖੀ ਹੋਈ ਹੈ, ਉਹਨਾਂ ਨੇ ਸਾਰਿਆਂ ਨੇ ਦੇਖ ਕੇ ਉਹ ਕਿਸੇ ਨਤੀਜੇ ਤੇ ਪਹੁੰਚੇ ਹੋਣਗੇ। ਜੇ ਉਹ ਬੜੇ ਠਰਮੇ ਨਾਲ ਚੱਲ ਰਹੇ ਨੇ, ਜੇ ਉਹ ਜਿਹੜੀ ਮੈਂ ਗੱਲ ਕਹਿਣਾਗਾ ਕਿ ਜੋ ਚੇਤਨਾ ਵੱਲ ਨੂੰ ਗਏ ਹੋਏ ਨੇ, ਪਦਾਰਥ ਦੀ ਗੱਲ ਆਈਡੀਆ ਦੇ ਲੈਵਲ ਤੇ ਕਰਦੇ ਨੇ ਉਹ, ਬਾਕੀ ਗੱਲ ਉਹ ਜਾਗਰੂਕਤਾ ਤੇ ਲੱਗੇ ਹੋਣਗੇ।
ਨਹੀਂ, ਉਹ ਵੀ ਤਾਂ ਮਾਰਚ ਕਰਦੇ ਨੇ, ਖਾਲਿਸਤਾਨ ਦੇ ਮਾਰਚ ਕਰਦੇ ਨੇ। ਉਹਨਾਂ ਦੇ ਬਕਾਇਦਾ ਸਟੇਟਮੈਂਟ ਆਈਆਂ ਨੇ ਵੀ ਜੇ ਸਾਨੂੰ ਲੋੜ ਪਈ ਤੇ ਹਥਿਆਰਬੰਦ ਸੰਘਰਸ਼ ਵੀ ਲੜਾਂਗੇ। ਛੇ ਜੂਨ ਦੇ ਇੱਥੇ ਸਟੇਟਮੈਂਟ ਆਈ ਸੀ ਦਲ ਖਾਲਸਾ ਵੱਲੋਂ, ਤੇ ਉਹਨਾਂ ਨੇ ਮਤਲਬ ਬਕਾਇਦਾ ਇਤਿਹਾਸਕ ਤੌਰ ਤੇ ਹਾਈਜੈਕਿੰਗਸ ਵੀ ਕੀਤੀਆਂ ਨੇ। ਸੋ ਇਹਦੇ 'ਚ ਮੈਨੂੰ ਐਂ ਲੱਗਦਾ ਵੀ ਠਰਮੇ ਨਾਲ ਬੈਠਣਾ ਜਾਂ ਪਤਾ ਕੀ ਚੱਕਰ ਹੁੰਦਾ।
ਦਲਜੀਤ ਬਿੱਟੂ ਹੋਰਾਂ ਨੇ ਕਿਹਾ ਪਿਛਲੇ ਦਿਨਾਂ 'ਚ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ। ਹਾਂ ਹਾਂ, ਤੇ ਤੁਸੀਂ ਤੁਸੀਂ ਕਿਉਂ ਨਹੀਂ ਇਨੀਸ਼ੀਏਟਿਵ? ਤੁਸੀਂ ਛੋਟੇ ਹੋਗੇ,
ਨਹੀਂ, ਅਸੀਂ ਅਸੀਂ ਤੇ ਜੇ ਕੋਈ ਨਹੀਂ, ਜੇ ਕੋਈ ਜੇ ਕੋਈ ਏਕਤਾ ਦੀ ਕਾਲ ਦਊਗਾ ਨਾ ਕਿਤੇ ਕੋਈ ਵੀ ਆਓ ਇੱਥੇ ਸਾਰੇ ਇਕੱਠੇ ਹੋ, ਤੇ ਅਸੀਂ ਪਹੁੰਚਾਂਗੇ ਉੱਥੇ, ਕਿਹੜੀ ਗੱਲ।
ਤੁਹਾਡੀ ਉਮਰ ਤਾਂ ਛੋਟੀ ਆ ਉਹਨਾਂ ਤੋਂ, ਕਿੰਨੀ ਉਮਰ ਦੇ ਜਿਹੜੇ ਐਕਸਪੀਰੀਅੰਸਡ ਬੰਦੇ ਨੇ।
ਇੱਕ ਪਤਾ ਕੀ ਚੱਕਰ ਹੁੰਦਾ, ਕਈ ਵਾਰ ਨਾ ਦੂਰੋਂ ਦੂਰੋਂ ਗੱਲਾਂ
ਜੇ ਤੁਸੀਂ ਖੁਦ ਨਹੀਂ ਇਨੀਸ਼ੀਏਟਿਵ ਲੈਂਦੇ, ਖੁਦ ਨਹੀਂ ਪਹਿਲ ਕਦਮੀ ਕਰਦੇ,
ਨਹੀਂ ਖੁਦ ਪਤਾ ਮੈਂ ਤੁਹਾਨੂੰ ਦੱਸ ਦਿੰਦਾ ਇੱਕ ਗੱਲ,
ਜਾਂ ਜਿਵੇਂ ਅੱਜ ਕੱਲ ਬਣਿਆ ਹੋਇਆਗਾ, ਅਗਲਾ ਕਹਿੰਦਾ, ਉਹ ਕਹਿੰਦਾ ਜੇ ਇਹਨੂੰ ਮੈਨੂੰ ਕਾਲ ਨਹੀਂ ਕੀਤੀ ਮੈਂ ਇਹਨੂੰ ਕਿਉਂ ਕਰਾਂ,
ਨਹੀਂ ਇਦਾਂ ਕੀ ਹੁੰਦਾ ਵੀ ਪਰਸਨਲੀ ਕਿਸ ਨੂੰ ਮਿਲੋ ਜਾਂ ਨਾ ਮਿਲੋ।
ਜਾਂ ਇਹਨੇ ਮੈਨੂੰ ਮੈਸੇਜ ਨਹੀਂ ਕੀਤਾ ਮੈਂ ਕਿਉਂ ਕਰਾਂ।
ਨਹੀਂ ਕਰੀਦੇ ਸਾਰਿਆਂ ਨੂੰ, ਮੈਂ ਤਾਂ ਤਕਰੀਬਨ ਸਾਰਿਆਂ ਨੂੰ ਕੀਤੇ ਆਣ ਕੇ, ਇਹ ਕੋਈ ਨਹੀਂ ਕਹਿ ਸਕਦਾ ਵੀ ਸਾਨੂੰ ਨਹੀਂ ਕੀਤਾ। ਇਹ ਉਹਨਾਂ ਦਾ ਮਤਲਬ ਇਹ ਸਾਰਿਆਂ ਨੂੰ ਪਤਾ ਵੀ ਮੈਂ ਸਾਰਿਆਂ ਨੂੰ ਕੀਤੇ ਆ, ਕਈਆਂ ਨੇ ਰਿਸਪੌਂਸ ਦਿੱਤਾ, ਕਈਆਂ ਨੇ ਨਹੀਂ ਦਿੱਤਾ ਹੈ। ਉਹ ਹਰ ਇੱਕ ਦੀ ਆਪਣੀ ਪ੍ਰੋਬਲਮ ਹੈ। ਹੁਣ ਪ੍ਰੋਬਲਮ ਕੀ ਹੈ? ਹੁਣ ਵਿਦਵਾਨਾਂ ਨੇ ਮੇਰਾ ਐਨਾਲਿਸਿਸ ਕਰਨਾ ਹੈ, ਕ੍ਰਿਟੀਕ ਵੀ ਕਰਨਾ ਹੈ, ਪਰ ਮੈਨੂੰ ਸਲਾਹ ਨਹੀਂ ਦੇਣ ਆਉਣਾ ਕਿਸੇ ਨੇ। ਇਹ ਸਾਡੀ ਪ੍ਰੋਬਲਮ ਰਹੀ ਹੈ। ਤੁਹਾਨੂੰ ਜਿੱਥੇ ਲੱਗਦਾ ਮੈਂ ਗਲਤ ਹੈ, ਮੈਨੂੰ ਸਲਾਹ ਦੇ ਦਿਓ ਆਣ ਕੇ ਵੀ ਆਹ ਤੇਰੀ ਗਲਤੀ ਹੈ। ਪਰ ਪ੍ਰੋਬਲਮ ਇਹ ਆ ਵੀ ਨੌਜਵਾਨ ਨੂੰ ਬਰਦਾਸ਼ਤ ਨਾ ਕਰਨਾ ਕਿਸੇ ਨੂੰ ਵੀ ਇਹਦੀ ਉਮਰ ਘੱਟ ਹੈ ਜੀ, ਕੱਲ੍ਹ ਦਾ ਜਵਾਕ ਹੈ ਜੀ, ਛੋਕਰਾ ਹੈ ਜੀ।
ਉਹ ਤਾਂ ਕਹਿੰਦੇ ਸਟੇਟ ਵੱਲੋਂ ਉਭਾਰਿਆ ਜਾ ਰਿਹਾ ਇਹ, ਕੋਕੀ ਹੋਰਾਂ ਨੇ ਕਿਹਾ ਸਟੇਟ ਵੱਲੋਂ ਉਭਾਰਿਆ ਜਾ ਰਿਹਾ ਅੰਮ੍ਰਿਤਪਾਲ ਨੂੰ, ਸਟੇਟ ਵੱਲੋਂ ਜਾਂ ਸਟੇਟ ਟਾਈਪ ਕੋਈ ਕੋਈ ਵੀ ਹੋਊਗਾ ਜਾਂ ਕੋਈ ਏਜੰਸੀ ਉਭਾਰ ਰਹੀ ਹੋਊ।
ਕੀ ਕਿਉਂ ਜਿਹੜਾ ਬੰਦਾ ਆਪਣੇ ਆਪ 'ਚ ਇੰਟੈਲੈਕਚ ਇੰਟੈਲੈਕਚੁਅਲ ਹੋਣ ਦਾ ਦਾਅਵਾ ਕਰਦਾ, ਉਹ ਬੰਦਾ ਕਿਉਂ ਇਹੋ ਜਿਹੀ ਸੋਚ ਰੱਖਦਾ ਵੀ ਸਟੇਟ ਨੌਜਵਾਨਾਂ ਨੂੰ ਸਿੱਖੀ ਦੇ ਰਾਹ ਤੇ ਤੋਰਨ ਦੀ ਕੋਸ਼ਿਸ਼ ਕਰੂਗੀ? ਇੱਕ ਪਾਸੇ ਆਪਾਂ ਕਹਿੰਦੇ ਵੀ ਸਟੇਟ ਸਾਨੂੰ ਖਤਮ ਕਰਨਾ ਚਾਹੁੰਦੀ ਹੈ, ਇੱਕ ਪਾਸੇ ਆਪਾਂ ਆਰਮਡ ਸਟਰਗਲ ਲੜੀ ਹੈ ਸਟੇਟ ਦੇ ਖਿਲਾਫ, ਦੂਜੇ ਪਾਸੇ ਅਸੀਂ ਕਹਿੰਦੇ ਵੀ ਸਟੇਟ
ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆਈਐਸਆਈ ਦਾ ਬੰਦਾ।
ਯਾਰ ਉਹਨਾਂ ਦੀ ਤੇ ਇੱਕ ਹੀ ਸਟੇਟਮੈਂਟ ਹੈ ਪਿਛਲੇ ਦਸ ਵੀਹ ਸਾਲਾਂ ਤੋਂ, ਖਾਲਿਸਤਾਨ ਦੇ ਮਤਿਆਂ ਦੇ ਸਾਈਨ ਉਹਨਾਂ ਆਪ ਕੀਤੇ ਨੇ ਹੈ। ਉਦੋਂ ਪੁੱਛਣ ਵੀ ਉਦੋਂ ਕਿਹੜੇ ਕਿਹਦੇ ਪਾਕਿਸਤਾਨ ਦੇ ਕਹਿਣ ਤੇ ਕੀਤੇ ਸੀ ਜਾਂ ਕਿਸੇ ਹੋਰ ਦੇ ਕਹਿਣ ਤੇ ਕੀਤੇ ਸੀ?
ਉਹਨਾਂ ਦੇ ਘਰਾਂ ਦੇ ਵਿੱਚ ਆਣ ਕੇ ਪਾਕਿਸਤਾਨ ਦੇ ਲੋਕ ਰਹੀ ਜਾਣ, ਮੈਂ ਨਾਂ ਨਹੀਂ ਲੈਂਦਾ ਹੁੰਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਮੇਰਾ ਕੋਈ ਸੰਬੰਧ ਕੱਢ ਕੇ ਦਿਖਾ ਦੇਣ ਕਿਸੇ ਨਾਲ, ਐਵੇਂ ਬਿਨਾਂ ਗੱਲ ਤੋਂ ਹੀ ਮਤਲਬ ਕੁਛ
ਤੁਹਾਡੀ ਜਾਂਚ punjab ਸਰਕਾਰ ਨੇ ਵੀ ਸ਼ੁਰੂ ਕਰ ਦਿੱਤੀ ਹੈ।
ਕਰ ਦੇਣ ਜਾਂਚ, ਮੇਰੇ ਚੋਂ ਕੀ ਨਿਕਲਣਾ? ਮੈਂ ਤਾਂ ਕਹਿੰਦਾ ਵੀ ਜਾਂਚ ਕਰੋ ਬੇਅਦਬੀ ਵਾਲਿਆਂ ਦੀ, ਜਿਹੜੇ ਨਸ਼ਿਆਂ ਵੰਡ ਰਹੇ ਉਹਨਾਂ ਦੀ ਜਾਂਚ ਕਰੋ, ਜਿਹੜੇ ਧੀਆਂ ਭੈਣਾਂ ਦੀ ਬੇਬ, ਮੇਰੀ ਜਾਂਚ ਚੋਂ ਕੀ ਕੱਢ ਲਓ।
ਤੁਹਾਡੇ ਕੋਲ ਕੋਈ ਆਇਆ ਹੁਣ ਤੱਕ ਕੋਈ ਪੁਲਿਸ ਦਾ ਆਫੀਸਰ, ਕੋਈ ਏਜੰਸੀ ਦਾ ਅਧਿਕਾਰੀ
ਚਲੋ ਜਿਹੜੀ ਜਿਨ੍ਹਾਂ ਦੀ ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਆਉਂਦੇ ਰਹਿੰਦੇ ਨੇ, ਆਪਾਂ ਉਹਨਾਂ ਨੂੰ ਕ੍ਰਿਟੀਸਾਈਜ਼ ਨਹੀਂ ਕਰਦੇ, ਉਹਨਾਂ ਦੀ ਸੇਵਾ ਲੱਗੀ ਹੈ, ਕਰਦੇ ਰਹਿੰਦੇ ਗੱਲਾਂ।
ਤੁਹਾਡੇ ਨਾਲ ਗੱਲ ਕੀਤੀ ਆ ਕੇ ਕਦੇ ਉਹਨਾਂ ਨੇ? ਕੀ ਕਹਿੰਦੇ ਆ?
ਉਹ ਤਾਂ ਪੁੱਛਦੇ ਵੀ ਤੁਸੀਂ ਕੀ ਕਰਨਾ ਚਾਹੁੰਦੇ ਜੋ ਕੀ ਨਹੀਂ। ਉਹਨਾਂ ਦੇਖੋ ਤੁਹਾਨੂੰ ਹੀ ਪਤਾ ਹੈ ਵੀ ਉਹ ਉਹਨਾਂ ਦਾ ਇੱਕ ਨਾਰਮਲ ਰੂਟੀਨ ਪ੍ਰੋਸੀਜਰ ਹੈਗਾ, ਉਹਦੇ ਚ ਅਸੀਂ ਵੀ ਵਾਧਾ ਨਹੀਂ ਖੜੀ ਕਰਦੇ ਵੀ ਠੀਕ ਹੈ ਵੀ ਜੇ ਦੇਖੋ ਅਗਲੇ ਦੀ ਡਿਊਟੀ ਆ, ਉਹਨੇ ਆਪਣੀ ਪੂਰੀ ਕਰਨੀ, ਸਾਡੀ ਆਪਣੀ ਲੱਗੀ, ਉਹਨਾਂ ਦੀ ਆਪਣੀ ਲੱਗੀ, ਕਰੀ ਜਾਣ ਦਿਓ ਉਹਨਾਂ ਨੂੰ।
ਫਿਰ ਕੀ ਕਹਿੰਦੇ ਹੋ ਤੁਸੀਂ ਉਹਨਾਂ ਨੂੰ, ਕੀ ਕਰਨਾ ਤੁਸੀਂ?
ਨਹੀਂ, ਅਸੀਂ ਤੁਹਾਨੂੰ ਕਿਹਾ ਵੀ ਅੰਮ੍ਰਿਤ ਛਕਾ ਰਹੇ ਨੌਜਵਾਨ, ਨਸ਼ੇ ਛਡਾ ਰਹੇ ਆ, ਗੁਲਾਮੀ ਦੀ ਜਿਹੜੇ ਲੋਕ ਗੁਲਾਮ ਨੇ ਸਾਡੇ, ਉਹਨਾਂ ਦੀ ਚੇਤਨਤਾ ਭਰ ਰਹੇ ਆ।
ਹੁਣ ਇਹ ਗੱਲ ਵੀ ਹੁੰਦੀ ਹੈ ਗੁਲਾਮੀ ਵਾਲੀ ਗੱਲ ਵੀ, ਬਸ ਮੈਂ ਇੰਟਰਵਿਊ the and ਕਰਨ ਲੱਗਿਆ, ਕਾਫੀ ਜ਼ਿਆਦਾ ਉਹ ਹੋ ਗਿਆ, ਮੱਛਰ ਤੁਹਾਡੇ ਆਲੇ ਦੁਆਲੇ ਘੁੰਮ ਰਹੇ ਨੇਗੇ। ਤੇ ਜਿਹੜੀ ਤੁਸੀਂ ਇਹ ਗੱਲ ਕਹਿੰਦੇ ਹੋ ਗੁਲਾਮੀ ਵਾਲੀ ਬਾਰ-ਬਾਰ ਕਿ ਗੁਲਾਮੀ ਤੋਂ ਆਪਾਂ ਮੁਕਤੀ ਪਾਣੀ ਆ, ਤੁਹਾਨੂੰ ਇਹ ਸਵਾਲ ਹੁੰਦਾ ਕਿ ਤੁਸੀਂ ਕੌਣ ਹੋ ਜਿਹੜੇ ਸਿੱਖਾਂ ਦੇ ਬਿਹਾਫ ਦੇ ਉੱਤੇ, ਮਤਲਬ ਜਦੋਂ ਕੋਈ ਕਿਸੇ ਨੂੰ ਹਥਿਆਰ ਚੁਕਾਉਂਦਾ, ਜਦੋਂ ਕਿਸੇ ਨੂੰ ਕੋਈ ਇਹੀ ਜਿਹੀ ਗੱਲ ਕਰਦਾ, ਤੁਸੀਂ ਸਾਰਿਆਂ ਦੇ ਬਿਹਾਫ ਤੇ ਕਰਦੇ ਹੋ, ਜਿਨ੍ਹਾਂ ਚੋਂ ਕੁਝ ਲੋਕ ਤੁਹਾਡੇ ਨਾਲ ਸਹਿਮਤ ਵੀ ਨਹੀਂ ਹੋਣੇ। ਸਿੱਖਾਂ ਨੇ ਤੁਹਾਨੂੰ ਇਹ ਰਾਈਟ ਕਿੱਦਣ ਦਿੱਤਾ?
ਨਹੀਂ ਨਹੀਂ, ਮੈਨੂੰ ਕੋਲ ਕੋਈ ਰਾਈਟ ਨਹੀਂ, ਮੈਂ ਸਾਰਿਆਂ ਨੂੰ ਗੱਲ ਹੀ ਨਹੀਂ ਕਹੀ। ਮੈਂ ਤਾਂ ਕਿਹਾ ਵੀ ਜਿਹੜੇ ਗੁਲਾਮੀ ਨੂੰ ਮਹਿਸੂਸ ਕਰਦੇ ਉਹੋ ਹੀ ਆਉਣ। ਤੇ ਹਥਿਆਰ ਚੁਕਾਉਣ ਦੀ ਗੱਲ ਮਹਾਰਾਜ ਨੇ ਕਿਹਾ ਬਿਨ ਸ਼ਸਤਰ ਕੇਸਨ, ਇਹੋ ਹੀ ਹਥਿਆਰ ਹੈ, ਕਿਸੇ ਨੂੰ ਕੋਈ ਸੰਤਾਲੀ ਦੇ ਫੜਾ ਨਹੀਂ ਦਿੱਤੀ ਹੈ, ਨਾ ਕੋਈ ਸਾਡਾ ਇਰਾਦਾ ਹੈ। ਮੈਂ ਤਾਂ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਵੀ ਸਟੇਟ ਨੇ ਤੈਅ ਕਰਨਾ ਹੁੰਦਾ। ਜਦੋਂ ਤੁਸੀਂ ਡੈਮੋਕ੍ਰੇਸੀ ਕਲੇਮ ਕਰਦੇ ਜੋ ਵੀ ਵੀ ਆਰ ਡੈਮੋਕ੍ਰੇਸੀ, ਤੇ ਅਸੀਂ ਵਿਰੋਧੀ ਵਿਚਾਰਧਾਰਾ ਨੂੰ ਵੀ ਰਿਸਪੈਕਟ ਦਿੰਦੇ ਆ ਤੇ ਫਰੀਡਮ ਆਫ ਸਪੀਚ ਤੋਂ ਲੈ ਕੇ ਸੈਲਫ ਡਿਟਰਮੀਨੇਸ਼ਨ ਦਾ ਵੀ ਰਾਈਟ ਦਿੰਦੇ ਆ, ਹੈਂ। ਖਾਲਿਸਤਾਨ ਦੀ ਗੱਲ ਕਰਨਾ ਲੀਗਲੀ ਵੀ ਸਹੀ ਹੈ। ਫਿਰ ਨੌਜਵਾਨਾਂ ਨੂੰ ਜੇ ਤੁਸੀਂ ਨਾਲ, ਫਿਰ ਤੇ ਜੇ ਇੱਕ ਕੌਮ ਪੂਰੀ ਚੇਤੰਨ ਹੋ ਜੇ ਮੇਰੇ ਪ੍ਰਚਾਰ ਨਾਲ, ਕਿਸੇ ਨੂੰ ਕੀ ਪ੍ਰੋਬਲਮ ਹੈ? ਇਹੋ ਹੀ ਡੈਮੋਕ੍ਰੇਸੀ ਹੈ ਨਾ। ਹੁਣ ਉਹਦੇ 'ਚ ਮੇਰੇ ਕੋਲ ਕੀ ਰਾਈਟ ਹੈ, ਜਿਹੜੇ ਮੇਰੇ ਵਿਰੋਧੀ ਉਹਨਾਂ ਕੋਲ ਕੀ ਰਾਈਟ ਹੈ ਵੀ ਉਹ ਸਿੱਖਾਂ ਦੇ ਬਿਹਾਫ ਤੇ ਮੇਰਾ ਵਿਰੋਧ ਕਰਨ? ਮੈਂ ਵੀ ਸਵਾਲ ਕਰ ਸਕਦਾ, ਜਿਹੜਾ ਮੇਰਾ ਵਿਰੋਧ ਕਰ ਰਿਹਾ ਉਹਨਾਂ ਨੂੰ ਕਿਹਨੇ ਕਿਹਾ ਵੀ
ਤੁਹਾਡੇ ਕਰਕੇ ਕਹਿੰਦੇ ਬੰਦੀ ਸਿੰਘਾਂ ਦੀ ਰਿਹਾਈ ਰੁਕ ਗਈ, ਕਿਉਂਕਿ ਤੁਸੀਂ ਇੱਥੇ ਸੈਂਟਰ ਨੇ ਉੱਥੇ ਇਹ ਦਿੱਤਾ ਕਿ punjab 'ਚ ਮਾਹੌਲ ਠੀਕ ਨਹੀਂ ਹੈ, ਤੇ ਮਾਹੌਲ ਠੀਕ ਦਾ ਸਿਹਰਾ ਤੁਹਾਡੇ ਬਣਿਆ ਕਿ ਅੰਮ੍ਰਿਤਪਾਲ।
ਮੇਰੇ ਕਰਕੇ? ਅੱਛਾ, ਭਾਈ ਰਾਜੋਆਣੇ ਦਾ ਭਾਈ ਰਾਜੋਆਣੇ ਦਾ ਪਹਿਲਾਂ ਛੇ ਵਾਰੀ ਰਿਹਾਈ ਰੁਕੀ ਹੈ। ਮੈਂ ਕਿੱਥੇ ਸੀ ਉਦੋਂ? ਬੰਦੀ ਸਿੰਘ ਤੀਹ ਸਾਲਾਂ ਤੋਂ ਬੰਦ ਨੇ, ਆਰਮ ਸਟਰਗਲ ਖਤਮ ਹੋ ਗਈ ਚੁਰਾਨਵੇਂ ਪਚਾਨਵੇਂ ਦੇ ਵਿੱਚ, ਬੰਦੀ ਸਿੰਘ ਕਿਉਂ ਨਹੀਂ ਛੱਡੇ? ਮਤਲਬ ਹਰ ਚੀਜ਼ ਦਾ ਭਾਂਡਾ ਇੱਥੇ ਤਾਂ ਮੈਨੂੰ ਲੱਗਦਾ ਕਿਸੇ ਦਾ ਹੁਣ ਕਟਾ ਚੋਰੀ ਹੋ ਗਿਆ ਤਾਂ ਉਹ ਵੀ ਕਹਿਣਗੇ ਅੰਮ੍ਰਿਤਪਾਲ ਦਾ ਕਰਕੇ ਹੋ ਗਿਆ। ਮਤਲਬ ਇਹ ਇਹ ਆਪਣੇ ਬੰਦਿਆਂ ਨੂੰ ਚਾਹੀ, ਦੂਜੇ ਮੇਰਾ ਵਿਰੋਧ ਕਰੀ ਜਾਣ ਮੈਨੂੰ ਪ੍ਰੋਬਲਮ ਨਹੀਂ, ਜਦੋਂ ਆਪਣੇ ਬੰਦੇ ਕਰਦੇ ਆ ਨਾ ਉਹਨਾਂ ਨੂੰ ਘੱਟੋ ਘੱਟ ਲੌਜੀਕ ਤੇ ਸੈਂਸ ਤੇ ਸੋਚਣੀ ਚਾਹੀਦੀ ਹੈ ਨਾ ਵੀ ਬੰਦੀ ਸਿੰਘ ਜਿਹੜੇ ਆ, ਬੰਦੀ ਸਿੰਘਾਂ ਦੇ ਉੱਤੇ ਕਿੱਡੇ ਕਿੱਡੇ ਵੱਡੇ ਸੰਘਰਸ਼ ਹੋ ਚੁੱਕੇ ਆ, ਆਪਣੇ ਮੋਰਚੇ ਲੱਗ ਚੁੱਕੇ ਆ, ਉਦੋਂ ਕੀ ਮਾਹੌਲ ਸੀ punjab ਦਾ ਖਰਾਬ? punjab ਦਾ ਮਾਹੌਲ ਅੱਜ ਕੀ ਖਰਾਬ ਹੈ? ਅੱਜ ਕਿਹੜਾ punjab 'ਚ ਆਰਮ ਸਟਰਗਲ ਚੱਲ ਰਹੀ ਹੈ?
ਅੱਛਾ।